ਅੰਮ੍ਰਿਤਸਰ ਜੰਮੂ ਕਟੜਾ ਐਕਸਪ੍ਰੈਸਵੇ ਮਾਮਲੇ ਦੇ ਵਿੱਚ ਇੱਕ ਸਾਦ ਸੰਗਰਸ਼ ਕਮੇਟੀਆਂ ਅਜੇ ਪੁਲਿਸ ਸਾਹਮਣੇ ਹੋਈਆਂ ਨੇ ਤਰਨਤਾਰਨ ਦੇ ਰਖ ਸ਼ੇਕ ਫਤਿਹ ਐਕਸਪ੍ਰੈਸਵੇ ਦੀ ਜ਼ਮੀਨ ਦਾ ਕਬਜ਼ਾ ਲੈਣ ਪਹੁੰਚੀ ਪੁਲਿਸ ਨਾਲ ਕਿਸਾਨਾਂ ਚ ਵਿਵਾਦ ਹੋਣ ਦੀ ਖਬਰ ਸਾਹਮਣੇ ਆਈ ਹੈ ਇਸ ਮਾਮਲੇ ਸੰਬੰਧੀ ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਕਟ ਰੇਡ ਉੱਤੇ ਜ਼ਮੀਨ ਦੀ ਸਰਕਾਰ ਵੱਲੋਂ ਖਰੀਦ ਕੀਤੀ ਜਾ ਰਹੀ ਹੈ ਜੋ ਕਿ ਉਨ੍ਹਾਂ ਨੂੰ ਹਰ ਕਿਸੇ ਮਨਜ਼ੂਰ ਨਹੀਂ ਉਹਨਾਂ ਕਿਹਾ ਕਿ ਸਰਕਾਰ ਦੇ ਦਬਾਅ ਹੇਠ ਪ੍ਰਸ਼ਾਸਨ ਤੱਕੇ ਦੇ ਨਾਲ ਉਹਨਾਂ ਦੀਆਂ ਜ਼ਮੀਨਾਂ ਨੂੰ ਦਬੜਾ ਚਾਹੁੰਦੀ ਹੈ ਜੋ ਕਿ ਉਹਨਾਂ ਨੂੰ ਹਰਗਿਜ਼ ਬਰਦਾਸ਼ਤ ਨਹੀਂ ਹੈ ਉਹਨਾਂ ਕਿਹਾ ਕਿ ਪੁਲਿਸ ਪ੍ਰਸ਼ਾਸਨ ਪੌਕਲੈਟ ਮਸ਼ੀਨਾਂ ਲੈ ਕੇ ਜ਼ਮੀਨਾਂ ਦਾ ਕਬਜ਼ਾ ਲੈਣ ਦੇ ਲਈ ਪਹੁੰਚਿਆ ਪਰੰਤੂ ਕਿਸਾਨ ਆਗਵਾ ਵੱਲੋਂ ਇਸਾ ਕਰੜਾ ਵਿਰੋਧ ਕੀਤਾ ਜਾ ਰਿਹਾ ਹੈ ਉਹਨਾਂ ਕਿਹਾ ਹੈ ਕਿ ਪੁਲਿਸ ਵੱਲੋਂ ਕਾਫੀ ਉਹਨਾਂ ਦੇ ਨਾਲ ਤੱਕਾ ਮੁਕੀ ਕੀਤੀ ਗਈ ਲਾਠੀ ਚਾਰਜ ਕਰਕੇ ਉਹਨਾਂ ਦੀ ਬੁਰੀ ਤਰੀਕੇ ਨਾਲ ਕੁੱਟਮਾਰ ਵੀ ਕੀਤੀ ਗਈ ਹੈ ਪਰੰਤੂ ਇਨਸਾਫ ਲੈਣ ਦੇ ਲਈ ਹਰ ਹੱਦ ਤੱਕ ਜਾਣਗੇ ਹਾਂਜੀ ਮੈਂ ਹਰਬਿੰਦਰਜੀਤ ਸਿੰਘ ਕੰਗ ਜ਼ਿਲ੍ਹਾ ਅਗੂ ਕਿਸਾਨ ਮਜ਼ਦੂਰ ਸ਼ਰਸ਼ਮੇਟੀ ਪੰਜਾਬ ਆ ਜਿਹੜਾ ਤੁਸੀਂ ਅੱਜ ਇਕੱਠ ਦੇਖ ਰਹੇ ਜੀ ਬਿਆਸ ਸਿੰਘ ਜੀ ਮੀਆਂ ਵਿੰਡ ਅਰਬਿੰਦਰਜੀਤ ਸਿੰਘ ਕੰਗ ਅਖਬਾਰ ਸਿੰਘ ਵਿਡਿੰਗ ਦੀ ਗਵਾਹੀ ਨੇ ਜਿਹੜਾ ਹੋਇਆ ਵਾ ਇਹ ਇਕੱਠ ਐ ਇਸ ਵੇਲੇ ਸ਼ੇਖਪੁਰ ਦੇ ਧਰਤੀ ਤੇ ਆ ਕਿਉਂਕਿ ਜਿਸ ਤਰ੍ਹਾਂ ਚਨੇਰ ਮਾਹਪੁਰਖਾਂ ਦੇ ਵਿੱਚ ਪ੍ਰਸ਼ਾਸਨ ਵੱਲੋਂ ਬਿਨਾ ਮੰਗਾ ਪੂਰੀਆਂ ਕੀਤੀਆਂ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਸੀ ਅੱਜ ਫੇਰ ਪ੍ਰਸ਼ਾਸਨ ਦੀਆਂ ਧਾੜਾਂ ਦੇ 10 ਡਿਮਨ ਤੇ ਹੋਰ ਅਧਿਕਾਰੀ ਨਾਲ ਲੈ ਕੇ ਤੇ ਪੁੱਤਾਂ ਨੂੰ ਪਾੜੀ ਫਸਲ ਜਿਹੜੇ ਝੋਨੇ ਆ ਇਹ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਜਿਹਦੇ ਚ ਅੱਜ ਵੱਡੀ ਪੱਧਰ ਤੇ ਕਿਸਾਨ ਮਜ਼ਦੂਰ ਸ਼ਹਿਰ ਜਮੜੀ ਪੰਜਾਬ ਦੇ ਜਿਲ੍ਹਾ ਤਰਨਤਾਰਨ ਦੇ ਆਗੂ ਤੇ ਸਮੂਚੀਆਂ ਟੀਮਾਂ ਇੱਥੇ ਪਹੁੰਚ ਜਾਵਾ ਤੇ ਅਸੀਂ ਦੱਸਣਾ ਚਾਹੁੰਦੇ ਆ ਕਿ ਕਬਜ਼ਾ ਕਿਸੇ ਵੀ ਕੀਮਤ ਤੇ ਨਹੀਂ ਦੇਵਾਂਗੇ ਕਿਉਂਕਿ ਅੱਧੇੋਂ ਜ਼ਿਆਦਾ ਕਿਸਾਨਾਂ ਨੇ ਇਹ ਪੈਸੇ ਨਹੀਂ ਚੁੱਕੇ ਕਾਜੇ ਕਈਆਂ ਦਾ ਵਾਰਡ ਨਹੀਂ ਹੋਇਆ ਕੋਈ ਸਰਵਸ ਰੋਡ ਨਹੀਂ ਕੋਈ ਮੜੀਆਂ ਨੂੰ ਰਸਤਾ ਨਹੀਂ ਕੋਈ ਗੁਰਦੁਆਰਿਆਂ ਨੂੰ ਮੁਆਵਜ਼ਾ ਨਹੀਂ ਕੋਈ ਜਿਨ੍ਹਾਂ ਦੇ ਘਰ ਵੇਚਾਰੇ ਉਹਨਾਂ ਦਾ ਕੋਈ ਹੱਲ ਨਹੀਂ ਚੁੱਕਦੇ ਆ ਗੱਡੀਆਂ ਪੁਲਿਸ ਦਾ ਦਬਾਅ ਬਣਾ ਕੇ ਤੇ ਸਾਡੇ ਝੋਨੇ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਜਿੰਨਾ ਚਿਰ ਤੱਕ ਇਹ ਮੁਆਵਜ਼ਾ ਨਹੀਂ ਮਿਲਦਾ 1 ਕਰੋੜ 25 ਲੱਖ ਰੁਪਈਆ ਨਹੀਂ ਮਿਲਦਾ ਉਹਨਾਂ ਚਿਰ ਤੱਕ ਕਿਸੇ ਜ਼ਿਲ੍ਹੇ 'ਚ ਪੰਜਾਬ 'ਚ ਇਹਨਾਂ ਨੂੰ 1 ਇੰਚ ਜ਼ਮੀਨ ਨਹੀਂ ਦਵਾਂਗੇ ਇਹ ਪ੍ਰਸ਼ਾਸਨ ਤੈਅ ਕਰ ਲੇ ਭੀ ਜੇਲਾਂ ਪਰਨੀਆ ਵਾਂ ਡਾਂਗ ਛੋਟਾ ਚਲਾਉਣਾ ਵਾਂ ਜਾਂ ਧੱਕਾ ਕਰਨਾ ਕੀ ਕਰਨਾ ਅਸੀਂ ਆ ਗਏ ਆ ਘਰਾਂ ਚੋਂ ਤੇ ਦੱਸ ਕੇ ਆਏ ਆ ਕਿ ਉੱਥੇ ਕੁਝ ਵੀ ਹੋ ਸਕਦਾ ਹੁਣ ਅਗਲੀ ਗੱਲ ਤੁਹਾਡੇ ਨਾਲ ਵਿਆਹ ਸਿੰਘ ਮੀਆਂ ਵੈਂਡ ਕਰਨਗੇ ਮੈਂ ਕਿਸਾਨ ਮਜ਼ਦੂਰ ਹਰ ਕਮੇਟੀ ਪੰਜਾਬ ਤਨਤਾਲ ਜਿਹੜਾ ਉਮੀਦ ਪ੍ਰਧਾਨ ਦਿਆਲ ਸਿੰਘ ਮੀਆਂ ਵੈਂਡਾ ਪੂਰੀ ਗੱਲ ਹਰਵਿੰਦਰ ਜੀ ਕਾਂਗਰ ਕਰ ਗਿਆ ਮੈਂ ਪ੍ਰਸ਼ਾਸਨ ਨੂੰ ਇਹ ਦੱਸ ਦੇਣਾ ਚਾਹੁੰਦਾ ਵਾ ਮੋਦੀ ਸਰਕਾਰ ਭਗਵੰਤ ਮਾਨ ਸਰਕਾਰ ਨੂੰ ਜੇ ਤੁਸੀਂ ਜ਼ਬਰੀ ਕਬਜ਼ਾ ਲੈਣਾ ਵਾ ਤੇ ਸਾਡੀਆਂ ਲਾਸ਼ਾਂ ਦੇ ਉੱਤੋਂ ਦੀ ਪਹਿਲਾਂ ਬੰਦੋਜਰ ਚਲਾਉਣੇ ਪੈਣਗੇ ਅਸੀਂ ਉਹ ਵਾ ਤੁਹਾਨੂੰ ਇਹ ਦੱਸਦੀ ਸਾਡੇ ਗੁਰੂ ਜਿਹੜੇ ਆ ਆ ਜ਼ਮੀਨਾਂ ਵਾਸਤੇ ਆਪਣੇ ਹੱਕ ਲੈਣ ਵਾਸਤੇ ਸਾਰਾ ਸਾਰਾ ਉਹਨਾਂ ਪਰਿਵਾਰ ਵਾਰਤਾ ਹੈਗਾ ਇਹ ਕਰਕੇ ਇਹ ਦੱਸ ਦੇਣਾ ਚਾਹੁੰਦਾ ਜਾਂ ਤੇ ਸਾਡੇ ਨਾਲ ਬਹਿ ਕੇ ਟੇਬਲ ਤੇ ਗੱਲਬਾਤ ਕਰ ਲੋ ਜੇ ਨਹੀਂ ਤੇ ਜਿੰਨੀਆਂ ਸਾਡੀਆਂ ਮੰਗਾਂ ਉਹ ਹੱਲ ਕਰ ਲੋ ਜੇ ਜ਼ਬਰੀ ਕਬਜ਼ਾ ਲੈਣ ਆਉਗੇ ਤੇ ਬਿਲਕੁਲ ਇੱਕ ਮਰਲੇ ਦਾ ਕਬਜ਼ਾ ਨਹੀਂ ਲੈਣ ਦਵਾਗੇ ਕਿਉਂਕਿ ਆਪਣੇ ਘਰਾਂ ਜਾ ਮੰਜੇ ਖੜੇ ਕਰਕੇ ਆਇਆ ਘਰਦਿਆਂ ਨੂੰ ਦੱਸ ਕੇ ਆਇਆ ਜੇ ਤੇ ਸਾਡਾ ਕੋਈ ਉੱਥੇ ਬਹਿ ਕੇ ਟੇਬਲ ਤੇ ਗੱਲ ਹੋਗੀ ਠੀਕ ਆ ਫੇਰ ਅਸੀਂ ਘਰਾਂ ਨੂੰ ਆ ਜਾਗੇ ਜੇ ਸਰਕਾਰ ਨੇ ਸਾਡੇ ਜਿੰਦਿਆਂ ਵੀ ਸਾਡੇ ਉਤੋਂ ਦੀ ਬਲਦੋਜੇ ਚਰਾ ਕੇ ਕਬਜ਼ਾ ਲਿਆ ਤੇ ਕੋਈ ਗੱਲ ਨਹੀਂ ਸ਼ਹੀਦ ਵੀ ਹੋ ਜਾਗੇ ਤਾਂ ਵੀ ਕੋਈ ਪਰਵਾਹ ਨੂੰ ਇਹਨਾਂ ਬੁੱਚੜ ਸਰਕਾਰਾਂ ਤੋਂ ਕਦੇ ਵੀ ਨਹੀਂ ਡਰਦੇ ਕਦੇ ਵੀ ਨਜਾਇਜ਼ ਕਰਦੇ ਸਰਕਾਰਾਂ ਦੇ ਨਹੀਂ ਹੁੰਨ ਦਵਾਂਗੇ ਤਰਨਤਾਰਨ ਜਿਲ੍ਹੇ ਦਾ ਉਮੀਦ ਪ੍ਰਧਾਨ ਦਿਆਲ ਸਿੰਘ ਮੀਆਂ ਮੇਡਾ ਅੱਜ ਜਿਹੜਾ ਬਹੁਤ ਵੱਡੇ ਪੱਧਰ ਤੇ ਪ੍ਰਸ਼ਾਸਨ ਆਇਆ ਹੈਗਾ ਇੱਥੇ ਤਿੰਨ ਡਿਵਿਟੀ ਆਹੀ ਤਰਨਤਾਰਨ ਦਾ ਐਸ ਡੀ ਐਮ ਆਇਆ ਹੈਗਾ ਤੇ ਬਹੁਤ ਵੱਡੇ ਪ੍ਰਸ਼ਾਸਨ ਇੱਥੇ ਲੈ ਕੇ ਜਲੰਧਰ ਤੱਕ ਇਹਨਾਂ ਫੋਰਸ ਮੰਗਾਏ ਹੀ ਹੋ ਸਕਦਾ ਸੀਆਰਪੀ ਦੀ ਵੀ ਕੰਪਨੀ ਕੋਈ ਮੰਗਾਈ ਹੋਵੇ 2 ਕਿਲੋਮੀਟਰ ਚ ਇਹਨਾਂ ਦੀਆਂ ਗੱਡੀਆਂ ਖਲੋਤਿਆਂ ਗਿਆ ਅਸੀਂ ਸ਼ਾਂਤ ਮੈਂ ਇਹਨਾਂ ਦਾ ਵਿਰੋਧ ਕੀਤਾ ਵਾ ਇਹਨਾਂ ਜ਼ਬਰੀ ਜਿਹੜਾ ਵਾ ਕਿ ਕਿਸਾਨਾਂ ਦੇ ਝੋਨੇ ਜਿਹੜੇ ਖਰਾਬ ਕੀਤੇ ਫਸਲ ਜਿਹੜੀ ਬਰਬਾਦ ਕਰਤੀ ਆ ਅਸੀਂ ਸ਼ਾਂਤ ਮੈਂ ਵਿਰੋਧ ਕਰਕੇ ਤੇ ਪ੍ਰਸ਼ਾਸਨ ਨੂੰ ਪਿੱਛੇ ਮੋੜਿਆ ਵਾ ਅਸੀਂ ਆਨੇ ਆ ਟੇਬਲ ਤੋਂ ਅਸੀਂ ਕਦੇ ਨਹੀਂ ਭੱਜਦੇ ਟੇਬਲ ਤੇ ਬਹਿ ਕੇ ਗੱਲ ਕਰ ਲੋ ਇਹ ਆ ਜਿੱਥੇ ਅਸੀਂ ਖਲੋਤੇ ਅੰਮ੍ਰਿਤਸਰ ਦੀ ਜ਼ਮੀਨ ਵਾ ਇੱਥੇ 72 ਲੱਖ ਰੁਪਇਆ ਦੇਣ ਨੂੰ ਤਿਆਰ ਵਾ ਇਹਨਾਂ ਉਹ ਕਰਮਾ ਪਿੱਛੇ हट ਜਾ ਤਰਨ ਤਰਨ ਦੀਆ ਇੱਥੇ 38 ਲੱਖ ਰੁਪਈਆ ਦੇਣ ਦੇ ਆਹਿਆਂ ਦੇ ਆ ਜਿਹੜਾ ਪਾੜਾ ਵਿੱਚ ਇਹਨੂੰ ਖਤਮ ਕਰੋ ਪਹਿਲਾਂ ਜਿਹੜਾ 650 ਲੱਖ ਤੇ ਸਾਡੇ ਨਾਲ ਮੰਨੇ ਹੀ ਫੇਰ ਜਿਹੜੇ ਰੋਡ ਵਾਲੇ ਇਹ ਫੇਰ ਉਤੋਂ ਹਾਈ ਕੋਰਟੇ ਚਲੇ ਗਿਆ ਇਹਨਾਂ ਨੇ ਆਪਣੀ ਕਵਰ ਪਾਤੀਆ ਇਹ ਕਰਕੇ ਜਿਹੜਾ ਅਸੀਂ ਪ੍ਰਸ਼ਾਸਨ ਦੇ ਵਿੱਚ ਕੋਈ ਯਕੀਨੀ ਕਰਦੇ ਜਿੰਨੀਆਂ ਸਾਡੇ ਆਗੂ ਪ੍ਰਧਾਨ ਨੇ ਦੱਸੇ ਮਸਲੇ ਜਿੰਨਾ ਚਿਰ ਹੱਲ ਨਹੀਂ ਕਰਦੇ ਜਿੰਨੀ ਮਰਜ਼ੀ ਇਹ ਫੋਰਸ ਲੈਵੇ ਭਗਵੰਤ ਮਾਨਸਿਆ ਤੂੰ ਕਿਹੜੇ ਬਾਗ ਦੀ ਮੁਰੀਆਂ ਤੂੰ ਖੁੱਦ ਆ ਜਾ ਪਰ ਜ਼ਮੀਨਾਂ ਨਹੀਂ ਛੱਡਾਂਗੇ ਜਿੰਨਾ ਚਿਰ ਸਾਡਾ ਸਹੀ ਰੇਡ ਨਹੀਂ ਦਿੰਦਾ ਇਹ ਜ਼ਮੀਨਾਂ ਸਾਨੂੰ ਕਿੰਨੇ ਦਵਾਈਆਂ ਬੰਦਾ ਬਹਾਦਰਸੋ ਨੇ ਸਾਨੂੰ ਇਹ ਜ਼ਮੀਨਾਂ ਦੇ ਮਾਲਕ ਬਣਾਇਆ ਵਾ ਕਿਤੇ ਇਹ ਨਾ ਸੋਚ ਲੈਣਾ ਨਾ ਅਸੀਂ ਫੋਰਸਾਂ ਲਿਆਂਕੇ ਆਪੋਗਲਾਣਾ ਲਿਆਂਕੇ ਕਬਜ਼ੇ ਕਰ ਦਾਂਗੇ ਹਾਂ ਇੱਕ ਗੱਲ ਹੈਗੀ ਆ ਜੇ ਨਾ ਕਬਜ਼ਾ ਕਰਨਾ ਤੇ ਸਾਡੇ ਦੇ लाठी ਚਾਰਜ ਕਰ ਲੈਣ ਸਾਡੀਆਂ ਲਾਸ਼ਾਂ ਦੇ ਉੱਤੋਂ ਦੀ ਨੰਗਣਾ ਪਊਗਾ ਫੇਰ ਕਬਜ਼ਾ ਦਵਾਂਗੇ ਨਹੀਂ ਤੇ ਕਿਸੇ ਸ਼ਰਤੇ ਕੋਈ ਕਬਜ਼ਾ ਨਹੀਂ ਦਵਾਂਗੇ ਘਰਦਿਆਂ ਨੂੰ ਦੱਸ ਗਿਆ ਹਾਂ ਸੇਰੇ ਜੇ ਤੇ ਵਾਪਸ ਆ ਗਏ ਮੰਜੀਆਂ ਖੜੀਆਂ ਕਰਕੇ ਆਇਆ ਜੇ ਵਾਪਸ ਆ ਤਮੰਝੀਆਂ ਡਾਰਾਂਗੇ ਜੇ ਸ਼ੀਧੀਆਂ ਦੇਣੀਆਂ ਪਈਆਂ ਉਹ ਵੀ ਦਵਾਂਗੇ ਭੇੜੇ ਆ ਇਹਨਾਂ ਦੇ ਨਾਲ ਸ਼ਾਂਤ ਮੈਂ ਇਹਨਾਂ ਦਾ ਵਿਰੋਧ ਕੀਤਾ ਵਾ ਇਹਨਾਂ ਸਾਡੇ ਆਗੂ ਬਣੀਆਂ ਪੱਗਾ ਮਿਲਾਈਆਂ ਵਾ ਪੱਗਾ ਲਾਉਣ ਵਾਲੇ ਕੌਣ ਵਾ ਭਗਵਾਨ ਦਮਨ ਤੇ ਮੋਦੀ ਸਰਕਾਰ ਵਾ